Navinder Singh Sarao ਇੱਕ Punjabi ਮੁੰਡਾ ਜੋ ਕਿ ਯੂਕੇ ਵਿੱਚ ਰਹਿੰਦਾ ਸੀ, ਉਸਨੇ 5 ਮਿੰਟ ਵਾਸਤੇ ਅਮਰੀਕਨ ਸਟਾਕ ਮਾਰਕੀਟ ਦੇ ਵਿੱਚ ਇੱਕ ਕ੍ਰੈਸ਼ ਲਿਆ ਦਿੱਤਾ। ਅਮਰੀਕਨ ਸਟਾਕ ਮਾਰਕੀਟ ਦੇ ਇਸ ਕ੍ਰੈਸ਼ ਨੇ ਕਿਵੇਂ Navinder sarao ਨੂੰ ਕਰੋੜਪਤੀ ਬਣਾ ਦਿੱਤਾ, ਆਓ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਦੇਖਦੇ ਹਾਂ। ਇਹ ਕਹਾਣੀ ਹੈ Navinder sarao ਦੀ, ਜੋ ਕਿ ਲੰਡਨ ਦੇ ਕੋਲ ਰਹਿੰਦਾ ਸੀ। Navinder sarao ਫਿਊਟੈਕਸ ਨਾਮ ਦੀ ਇੱਕ ਕੰਪਨੀ ਦੇ ਵਿੱਚ ਕੰਮ ਕਰਦਾ ਸੀ। ਫਿਊਟੈਕਸ ਕੰਪਨੀ ਸਟਾਕਸ ਅਤੇ ਇਨਵੈਸਟਮੈਂਟ ਨੂੰ ਮੈਨੇਜ ਕਰਦੀ ਸੀ। ਨਵਿੰਦਰ ਦੇ ਬੌਸ ਦਾ ਨਾਂ ਸੀ ਪਾਉਲੋ ਰੋਸੀ, ਜਿਸ ਨੂੰ ਕਿ ਨਵਿੰਦਰ ਦੇ ਨਾਲ ਕੰਮ ਕਰਕੇ ਇਸ ਗੱਲ ਦਾ ਪਤਾ ਚੱਲ ਗਿਆ ਸੀ ਕਿ ਆਉਣ ਵਾਲੇ ਟਾਈਮ ਦੇ ਵਿੱਚ ਨਵਿੰਦਰ ਇੱਕ ਬਹੁਤ ਵੱਡਾ ਟਰੇਡਰ ਬਣੇਗਾ। 2008 ਦੇ ਵਿੱਚ ਨਵਿੰਦਰ ਨੇ ਆਪਣੀ ਇਹ ਨੌਕਰੀ ਛੱਡ ਦਿੱਤੀ ਤੇ ਨਵਿੰਦਰ ਫੁੱਲ ਟਾਈਮ ਟਰੇਡਰ ਬਣ ਗਿਆ। ਨਵਿੰਦਰ ਪੈਸੇ ਬਚਾਉਣ ਦੇ ਵਾਸਤੇ ਮੈਕਡੋਨਲਡ ਤੋਂ ਖਾਣਾ ਖਾਂਦਾ ਸੀ ਤੇ ਬਚੇ ਹੋਏ ਪੈਸੇ ਜਿਹੜੇ ਹੈਗੇ ਉਹਨਾਂ ਨੂੰ ਸਟਾਕ ਮਾਰਕੀਟ ਦੇ ਵਿੱਚ ਇਨਵੈਸਟ ਕਰਦਾ ਸੀ ਤਾਂ ਕਿ ਉਹਨਾਂ ਪੈਸਿਆਂ ਤੋਂ ਪ੍ਰੋਫਿਟ ਕਮਾ ਸਕੇ। ਨਵਿੰਦਰ ਦੇ ਕੋਲ ਉਹ ਸਾਰੀਆਂ ਸਕਿੱਲਸ ਸਨ ਜੋ ਕਿ ਇੱਕ ਵਧੀਆ ਟਰੇਡਰ ਦੇ ਕੋਲ ਹੁੰਦੀਆਂ ਹਨ ਤੇ ਨਾਲ ਦੇ ਨਾਲ ਜਿਹੜਾ ਨਵਿੰਦਰ ਹੈਗਾ ਉਹ ਇੱਕ ਬਹੁਤ ਹੀ ਡਿਸਿਪਲਿਨਡ ਸੀ। ਉਸ ਦੀ ਇਹ ਕੁਆਲਿਟੀ ਉਸ ਨੂੰ ਇੱਕ ਸਕਸੈਸਫੁਲ ਟਰੇਡਰ ਬਣਾਉਂਦੀ ਸੀ। ਇਸ ਸਮੇਂ ਨਵਿੰਦਰ ਸਟਾਕ ਮਾਰਕੀਟ ਤੋਂ ਕੁਝ ਜ਼ਿਆਦਾ ਪ੍ਰੋਫਿਟ ਨਹੀਂ ਕਮਾ ਪਾ ਰਿਹਾ ਸੀ, ਤਾਂ ਉਸਨੇ ਇਹ ਸੋਚਿਆ ਕਿ ਸਟਾਕ ਮਾਰਕੀਟ ਆਖਿਰ ਗੇਮ ਕੀ ਹੈ, ਸਟਾਕ ਮਾਰਕੀਟ ਨੂੰ ਆਖਿਰਕਾਰ ਕੌਣ ਕੰਟਰੋਲ ਕਰਦਾ ਹੈ। ਜਦੋਂ ਉਸਨੇ ਇਸ ਗੱਲ ਦੀ ਰਿਸਰਚ ਕੀਤੀ ਤਾਂ ਉਸ ਨੂੰ ਪਤਾ ਚੱਲਿਆ HFT ਬਾਰੇ, ਹਾਈ ਫ੍ਰੀਕੁਐਂਸੀ ਟ੍ਰੇਡਿੰਗ ਦੇ ਬਾਰੇ, ਜੋ ਕਿ ਵੱਡੇ ਲੋਕ ਕਰਦੇ ਹਨ ਜਿਨ੍ਹਾਂ ਦੇ ਕੋਲ ਫੰਡ ਵੀ ਜ਼ਿਆਦਾ ਹੁੰਦਾ ਹੈ ਤੇ ਸੌਫਟਵੇਅਰ ਵੀ ਵਧੀਆ ਕੁਆਲਿਟੀ ਦੇ ਹੁੰਦੇ ਹਨ, ਜਿਸ ਦੇ ਬੇਸ ਦੇ ਉੱਪਰ ਇਹ ਲੋਕ ਮਲਟੀਪਲ ਟ੍ਰੇਡਸ ਕਰਕੇ ਬਹੁਤ ਸਾਰਾ ਪ੍ਰੋਫਿਟ ਕਮਾ ਲੈਂਦੇ ਹਨ। ਹੁਣ ਨਵਿੰਦਰ ਨੂੰ ਇਸ ਚੀਜ਼ ਦੀ ਸਮਝ ਲੱਗ ਚੁੱਕੀ ਸੀ ਕਿ ਜੇਕਰ ਉਸਨੇ ਇੱਕ ਵਧੀਆ ਟਰੇਡਰ ਬਣਨਾ ਹੈ, ਇੱਕ ਸਕਸੈਸਫੁਲ ਟਰੇਡਰ ਬਣਨਾ ਹੈ, ਜ਼ਿਆਦਾ ਪੈਸੇ ਕਮਾਉਣੇ ਹਨ, ਤਾਂ ਉਸ ਨੂੰ HFT ਵਾਲੇ ਲੋਕਾਂ ਨੂੰ ਹਰਾਉਣਾ ਪਵੇਗਾ। ਹੁਣ ਨਵਿੰਦਰ ਨੇ ਕੀ ਕੀਤਾ? ਨਵਿੰਦਰ ਨੇ ਇੱਕ ਬੰਦਾ ਹਾਇਰ ਕੀਤਾ ਜਿਤੇਸ਼ ਠੱਕਰ ਨਾਮ ਦਾ, ਜੋ ਕਿ ਸੌਫਟਵੇਅਰ ਬਣਾ ਲੈਂਦਾ ਸੀ। ਨਵਿੰਦਰ ਨੇ ਉਸ ਨੂੰ ਦੱਸਿਆ ਕਿ ਉਹ ਕਿਸ ਤਰ੍ਹਾਂ ਦਾ ਸੌਫਟਵੇਅਰ ਚਾਹੁੰਦਾ ਹੈ। ਸਾਰੀਆਂ ਚੀਜ਼ਾਂ ਜੋ ਸੌਫਟਵੇਅਰ ਵਿੱਚ ਚਾਹੁੰਦਾ ਸੀ, ਨਵਿੰਦਰ ਨੇ ਜਿਤੇਸ਼ ਦੇ ਨਾਲ ਉਹ ਸਾਰੀਆਂ ਗੱਲਾਂ ਕੀਤੀਆਂ, ਉਹਨੂੰ ਸਾਰੀਆਂ ਚੀਜ਼ਾਂ ਦੱਸੀਆਂ ਕਿ ਉਹਨੂੰ ਇਸ ਤਰ੍ਹਾਂ ਦਾ ਸੌਫਟਵੇਅਰ ਚਾਹੀਦਾ ਹੈ ਜੋ ਕਿ ਉਸ ਨੂੰ ਟ੍ਰੇਡਿੰਗ ਦੇ ਵਿੱਚ ਬਹੁਤ ਵਧੀਆ ਪ੍ਰੋਫਿਟ ਦੇਣ ਦੇ ਵਿੱਚ ਹੈਲਪ ਕਰੇ। ਜਿਤੇਸ਼ ਨੇ ਕੁਝ ਹੀ ਮਹੀਨਿਆਂ ਦੇ ਵਿੱਚ ਇੱਕ ਸੌਫਟਵੇਅਰ ਬਣਾ ਕੇ ਨਵਿੰਦਰ ਨੂੰ ਦਿੱਤਾ, ਤਾਂ ਇਸ ਸੌਫਟਵੇਅਰ ਦਾ ਨਾਮ ਰੱਖਿਆ ਗਿਆ ਨੈਵ ਟਰੇਡਰ। ਹੁਣ ਨਵਿੰਦਰ ਆਪਣੇ ਨੈਵ ਟਰੇਡਰ ਨਾਮ ਦੇ ਸੌਫਟਵੇਅਰ ਦੇ ਨਾਲ ਬਹੁਤ ਵਧੀਆ ਪ੍ਰੋਫਿਟ ਕਮਾਉਣ ਲੱਗ ਗਿਆ, ਪਰ ਨਵਿੰਦਰ ਦੀ ਹਾਲੇ ਵੀ ਜ਼ਿਆਦਾ ਪੈਸੇ ਕਮਾਉਣ ਦੀ ਭੁੱਖ ਜਿਹੜੀ ਹੈਗੀ ਉਹ ਖਤਮ ਨਹੀਂ ਹੋਈ ਸੀ। 6 ਮਈ 2010 ਨੂੰ ਅਮਰੀਕਨ ਸਟਾਕ ਮਾਰਕੀਟ 2008 ਦੇ ਕ੍ਰੈਸ਼ ਤੋਂ ਬਾਅਦ ਹੌਲੀ-ਹੌਲੀ ਆਪਣੀ ਚਾਲ ਚੱਲ ਰਹੀ ਸੀ। ਸਾਰੇ ਇਨਵੈਸਟਰ ਤੇ ਟਰੇਡਰਸ ਬੜੇ ਧਿਆਨ ਦੇ ਨਾਲ ਟ੍ਰੇਡਿੰਗ ਕਰ ਰਹੇ ਸਨ ਕਿ ਦੁਬਾਰਾ ਕਿਤੇ ਯੂਐਸ ਸਟਾਕ ਮਾਰਕੀਟ 2008 ਦੇ ਵਾਂਗ ਕ੍ਰੈਸ਼ ਨਾ ਹੋ ਜਾਵੇ। Navinder Singh Sarao ਨੇ ਆਪਣੇ ਨੈਵ ਟਰੇਡਰ ਨਾਮ ਦੇ ਸੌਫਟਵੇਅਰ ਦੇ ਨਾਲ ਯੂਐਸ ਸਟਾਕ ਮਾਰਕੀਟ ਦੇ ਵਿੱਚ ਇੱਕ Flash Crash ਕੀਤਾ 5 ਮਿੰਟ ਵਾਸਤੇ। ਇਹ Flash Crash 1000 point ਦਾ ਸੀਗਾ। ਇਸ Flash Crash ਦੇ ਕਾਰਨ ਯੂਐਸ ਸਟਾਕ ਮਾਰਕੀਟ ਤਕਰੀਬਨ 1 ਟ੍ਰਿਲੀਅਨ ਯੂਐਸ ਡਾਲਰ ਥੱਲੇ ਡਿੱਗ ਗਈ।
ਇਹ ਕ੍ਰੈਸ਼ 5 ਮਿੰਟ ਦੇ ਬਾਅਦ ਫਿਰ ਰਿਕਵਰ ਕਰ ਗਿਆ। ਯੂਐਸ ਮਾਰਕੀਟ 5 ਮਿੰਟ ਵਾਸਤੇ ਕ੍ਰੈਸ਼ ਹੋਈ ਤੇ 5 ਮਿੰਟ ਤੋਂ ਬਾਅਦ ਦੁਬਾਰਾ ਰਿਕਵਰ ਕਰ ਗਈ। ਕਿਸੇ ਨੂੰ ਇਸ ਗੱਲ ਦਾ ਕੰਨੋਂ ਕੰਨ ਪਤਾ ਨਹੀਂ ਚੱਲਿਆ ਕਿ ਇਹ 5 ਮਿੰਟ ਦੇ ਵਿੱਚ ਯੂਐਸ ਸਟਾਕ ਮਾਰਕੀਟ ਦੇ ਨਾਲ ਕੀ ਹੋਇਆ ਤੇ 5 ਮਿੰਟ ਦੇ ਵਿੱਚ ਯੂਐਸ ਸਟਾਕ ਮਾਰਕੀਟ 1000 ਪੁਆਇੰਟ ਥੱਲੇ ਕਿੱਦਾਂ ਡਿੱਗ ਗਈ। ਪਰ ਲੋਕਾਂ ਨੂੰ ਕੀ ਪਤਾ ਸੀ ਕਿ ਅਮਰੀਕਾ ਤੋਂ ਹਜ਼ਾਰਾਂ ਕਿਲੋਮੀਟਰ ਦੂਰ ਇੱਕ ਟ੍ਰੇਡਰ ਆਪਣੇ ਕਮਰੇ ਦੇ ਵਿੱਚ ਬੈਠ ਕੇ ਆਪਣੇ ਬਣਾਏ ਹੋਏ ਸੌਫਟਵੇਅਰ ਦੇ ਨਾਲ ਇਹ ਸਭ ਕੁਝ ਕਰ ਰਿਹਾ ਹੈ। ਇਸ ਫਲੈਸ਼ ਕ੍ਰੈਸ਼ ਦੇ ਵਿੱਚੋਂ ਨਵਿੰਦਰ ਨੇ 40 ਮਿਲੀਅਨ ਯੂਐਸ ਡਾਲਰ ਦਾ ਪ੍ਰੋਫਿਟ ਕਮਾ ਲਿਆ। ਇਹ ਸਭ ਕੁਝ Navinder Singh Sarao ਨੇ ਆਪਣੇ ਨੈਵ ਟ੍ਰੇਡਰ ਸੌਫਟਵੇਅਰ ਦੇ ਨਾਲ ਕੀਤਾ। ਨੈਵ ਟ੍ਰੇਡਰ ਸੌਫਟਵੇਅਰ ਇੱਕ ਐਲਗੋ ਟ੍ਰੇਡਿੰਗ ਸੌਫਟਵੇਅਰ ਸੀ, ਜੋ ਕਿ ਹਾਈ ਫ੍ਰੀਕੁਐਂਸੀ ਦੇ ਉੱਪਰ ਕੰਮ ਕਰਦਾ ਸੀ। ਇਹ ਸੌਫਟਵੇਅਰ ਮਲਟੀਪਲ ਆਰਡਰਸ ਨੂੰ ਟਰੇਸ ਕਰਦਾ ਸੀ ਤੇ ਇਸ ਦੇ ਵਿੱਚ ਨਵਿੰਦਰ ਨੇ ਲੇਅਰਿੰਗ ਦਾ ਵੀ ਇਸਤੇਮਾਲ ਕੀਤਾ। ਲੇਅਰਿੰਗ ਇਸ ਤਰ੍ਹਾਂ ਕੰਮ ਕਰਦੀ ਹੈ, ਜਿਸ ਤਰੀਕੇ ਦੇ ਨਾਲ ਮਾਰਕੀਟ ਮੂਵ ਕਰਦੀ ਹੈ, ਉਸੇ ਹੀ ਤਰੀਕੇ ਦੇ ਨਾਲ ਲੇਅਰਿੰਗ ਆਰਡਰ ਪਲੇਸ ਕਰਦੀ ਹੈ। ਇਸੇ ਹੀ ਤਰੀਕੇ ਦੇ ਨਾਲ ਨਵਿੰਦਰ ਨੇ ਹਜ਼ਾਰਾਂ ਹੀ ਆਰਡਰ ਪਲੇਸ ਕੀਤੇ ਤੇ ਲੋਕਾਂ ਨੂੰ ਇਹ ਲੱਗਾ ਕਿ ਸ਼ੇਅਰ ਜਿਹੜੇ ਹੈਗੇ ਉਹ ਵਿਕ ਰਹੇ ਨੇ। ਜਦ ਇੰਨੀ ਵੱਡੀ ਕੁਆਂਟੀਟੀ ਦੇ ਵਿੱਚ ਸ਼ੇਅਰ ਵਿਕ ਰਹੇ ਹੋਣ ਤਾਂ ਸ਼ੇਅਰਸ ਦਾ ਪ੍ਰਾਈਸ ਘਟ ਜਾਂਦਾ ਹੈ, ਕਿਉਂਕਿ ਸ਼ੇਅਰ ਦੀ ਡਿਮਾਂਡ ਘਟ ਜਾਂਦੀ ਹੈ। ਜਿਸ ਵੇਲੇ ਡਿਮਾਂਡ ਘਟ ਜਾਂਦੀ ਹੈ ਤਾਂ ਪ੍ਰਾਈਸ ਵੀ ਘਟ ਜਾਂਦਾ ਹੈ ਤੇ ਸਪਲਾਈ ਵੱਧ ਜਾਂਦੀ ਹੈ। ਜਿਸ ਵੇਲੇ ਨਵਿੰਦਰ ਦਾ ਨੈਵ ਟ੍ਰੇਡਰ ਇਹ ਸਭ ਕੁਝ ਕਰ ਰਿਹਾ ਸੀ ਯੂਐਸ ਸਟਾਕ ਮਾਰਕੀਟ ਦੇ ਨਾਲ, ਉਸ ਤੋਂ ਬਾਅਦ ਯੂਐਸ ਸਟਾਕ ਮਾਰਕੀਟ 5 ਮਿੰਟ ਵਾਸਤੇ 1000 ਪੁਆਇੰਟ ਲਈ ਕ੍ਰੈਸ਼ ਹੋ ਗਈ। ਜਿਸ ਵੇਲੇ ਯੂਐਸ ਸਟਾਕ ਮਾਰਕੀਟ 5 ਮਿੰਟ ਵਾਸਤੇ ਕ੍ਰੈਸ਼ ਹੋਈ, ਮਾਰਕੀਟ ਦੇ ਕ੍ਰੈਸ਼ ਹੋਣ ਤੋਂ ਬਾਅਦ ਨਵਿੰਦਰ ਨੇ ਬਹੁਤ ਹੀ ਸਸਤੇ ਰੇਟ ਦੇ ਉੱਪਰ ਬਹੁਤ ਸਾਰੇ ਸ਼ੇਅਰਸ ਨੂੰ ਬਾਏ ਕਰ ਲਿਆ। ਇਸ ਤਰ੍ਹਾਂ ਨਵਿੰਦਰ ਨੇ ਕ੍ਰੈਸ਼ ਹੋਈ ਮਾਰਕੀਟ ਦੇ ਵਿੱਚੋਂ 40 ਮਿਲੀਅਨ ਡਾਲਰ ਦਾ ਪ੍ਰੋਫਿਟ ਕਮਾ ਲਿਆ। ਹੈਰਾਨੀ ਦੀ ਗੱਲ ਇਹ ਹੈ ਕਿ ਅਗਲੇ 5 ਸਾਲ ਤੱਕ, 2015 ਤੱਕ ਅਮਰੀਕਨ ਅਥਾਰਟੀਜ਼ ਜਾਂ ਅਮਰੀਕਾ ਦੇ ਵਿੱਚ ਜਾਂ ਦੁਨੀਆ ਦੇ ਵਿੱਚ ਕਿਸੇ ਨੂੰ ਇਹ ਗੱਲ ਦਾ ਪਤਾ ਨਹੀਂ ਲੱਗਾ ਕਿ 2010 ਦੇ ਵਿੱਚ ਅਮਰੀਕਨ ਸਟਾਕ ਮਾਰਕੀਟ ਨੂੰ ਕੀ ਹੋਇਆ ਸੀ, ਐਡਾ ਵੱਡਾ ਕ੍ਰੈਸ਼ ਅਮਰੀਕਨ ਸਟਾਕ ਮਾਰਕੀਟ ਦੇ ਵਿੱਚ ਕਿਵੇਂ ਆਇਆ। ਇਸ ਗੱਲ ਦਾ 2010 ਤੋਂ ਲੈ ਕੇ 2015 ਤੱਕ ਕਿਸੇ ਨੂੰ ਵੀ ਪਤਾ ਨਹੀਂ ਲੱਗਿਆ। ਫਿਰ 21 ਅਪ੍ਰੈਲ 2015 ਨੂੰ ਇਸ ਗੱਲ ਦਾ ਪਤਾ ਚੱਲਿਆ ਅਮਰੀਕਨ ਅਥਾਰਟੀਜ਼ ਨੂੰ ਕਿ 2010 ਦਾ ਅਮਰੀਕਨ ਸਟਾਕ ਮਾਰਕੀਟ ਦਾ ਕ੍ਰੈਸ਼ ਇੱਕ ਕ੍ਰੈਸ਼ ਨਹੀਂ, ਇਹ ਇੱਕ ਫਲੈਸ਼ ਕ੍ਰੈਸ਼ ਸੀ। 21 ਅਪ੍ਰੈਲ 2015 ਨੂੰ ਯੂਐਸ ਡਿਪਾਰਟਮੈਂਟ ਆਫ ਜਸਟਿਸ ਨੇ Navinder Singh Sarao ਨੂੰ ਫੜ ਲਿਆ ਅਤੇ ਨਵਿੰਦਰ ਨੂੰ ਯੂਕੇ ਦੇ ਵਿੱਚ ਹੀ 3-4 ਮਹੀਨੇ ਦੀ ਜੇਲ੍ਹ ਕੀਤੀ ਗਈ ਅਤੇ ਉਸ ਤੋਂ ਬਾਅਦ ਅਮਰੀਕਾ ਲੈ ਜਾਣ ਦਾ ਫੈਸਲਾ ਕੀਤਾ ਗਿਆ। Navinder Singh Sarao ਦੇ ਉੱਪਰ ਇਸ ਤੋਂ ਬਾਅਦ ਕੁੱਲ 22 ਕੇਸ ਦਰਜ ਕੀਤੇ ਗਏ। ਹੁਣ ਨਵਿੰਦਰ ਨੂੰ ਇਹ ਲੱਗ ਰਿਹਾ ਸੀ ਕਿ ਨਵਿੰਦਰ ਦੀ ਆਉਣ ਵਾਲੀ ਸਾਰੀ ਜ਼ਿੰਦਗੀ ਜੇਲ੍ਹ ਦੇ ਵਿੱਚ ਹੀ ਨਿਕਲੂਗੀ।
ਨਵਿੰਦਰ ਜੇਲ੍ਹ ਦੇ ਵਿੱਚੋਂ ਕਦੀ ਵੀ ਬਾਹਰ ਨਹੀਂ ਆਵੇਗਾ। ਪਰ ਨਵਿੰਦਰ ਦੀ ਕਿਸਮਤ ਤੇਜ਼ ਸੀ। ਨਵਿੰਦਰ ਦੀ ਇਸ ਕਹਾਣੀ ਦੇ ਵਿੱਚ ਇੱਕ ਨਵਾਂ ਟਵਿਸਟ ਆਇਆ। ਨਵਿੰਦਰ ਦੀ ਇਸ ਕਹਾਣੀ ਨੇ ਇੱਕ ਨਵਾਂ ਮੋੜ ਲਿਆ। US government ਨੇ ਇਹ ਗੱਲ ਸੋਚੀ ਕਿ ਨਵਿੰਦਰ ਦੀ ਤਰ੍ਹਾਂ ਹੋਰ ਵੀ ਬਹੁਤ ਸਾਰੇ ਲੋਕ ਹੋਣਗੇ ਜੋ ਮਾਰਕੀਟ ਦੇ ਵਿੱਚ Flash Crash ਲਿਆ ਕੇ ਬਹੁਤ ਸਾਰਾ ਪ੍ਰੋਫਿਟ ਕਮਾ ਕੇ ਨਿਕਲ ਜਾਂਦੇ ਹੋਣਗੇ। ਹੋਰ ਵੀ ਬਹੁਤ ਸਾਰੇ ਲੋਕ ਹੋਣਗੇ ਜੋ ਧੋਖਾਧੜੀ ਕਰਦੇ ਹੋਣਗੇ ਮਾਰਕੀਟ ਦੇ ਵਿੱਚ। ਉਹਨਾਂ ਲੋਕਾਂ ਨੂੰ ਫੜਨ ਦੇ ਵਾਸਤੇ US government ਨੇ Navinder Singh Sarao ਦੀ ਮਦਦ ਲੈਣ ਦੇ ਬਾਰੇ ਸੋਚਿਆ ਤੇ ਨਵਿੰਦਰ ਦੇ ਨਾਲ ਗੱਲ ਕੀਤੀ ਕਿ ਤੂੰ ਸਾਡੀ ਇਹਨਾਂ ਲੋਕਾਂ ਨੂੰ ਫੜਨ ਦੇ ਵਿੱਚ ਮਦਦ ਕਰੇਗਾ, ਤੇ ਨਵਿੰਦਰ ਵੀ ਇਹ ਸਭ ਕੁਝ ਕਰਨ ਵਾਸਤੇ ਮੰਨ ਗਿਆ, ਰਾਜ਼ੀ ਹੋ ਗਿਆ। 2016 ਤੋਂ ਲੈ ਕੇ 2020 ਤੱਕ Navinder Singh Sarao ਨੇ ਅਮਰੀਕਨ ਗਵਰਨਮੈਂਟ ਦੀ ਬਹੁਤ ਮਦਦ ਕੀਤੀ ਇਹਨਾਂ ਫਲੈਸ਼ ਕ੍ਰੈਸ਼ਿਸ ਨੂੰ ਰੋਕਣ ਦੇ ਵਾਸਤੇ। ਇਹਨਾਂ 4 ਸਾਲਾਂ ਦੇ ਵਿੱਚ ਨਵਿੰਦਰ ਨੇ ਅਮਰੀਕਨ ਗਵਰਨਮੈਂਟ ਦੀ ਬਹੁਤ ਮਦਦ ਕੀਤੀ ਤੇ 2020 ਦੇ ਵਿੱਚ ਅਮਰੀਕਨ ਗਵਰਨਮੈਂਟ ਨੇ ਨਵਿੰਦਰ ਨੂੰ ਰਿਹਾ ਕਰਨ ਦੇ ਬਾਰੇ ਸੋਚਿਆ ਤੇ 2020 ਦੇ ਵਿੱਚ ਨਵਿੰਦਰ ਨੂੰ ਰਿਹਾ ਕਰ ਦਿੱਤਾ। ਹੁਣ ਨਵਿੰਦਰ ਇਸ ਵੇਲੇ ਅਮਰੀਕਾ ਨਹੀਂ, ਯੂਕੇ ਦੇ ਵਿੱਚ ਆਪਣੇ ਘਰ ਦੇ ਵਿੱਚ ਰਹਿ ਰਹੇ ਹਨ। ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇਗੀ। ਜੇਕਰ ਇਹ ਵੀਡੀਓ ਵਧੀਆ ਲੱਗੀ ਹੈ ਤਾਂ ਇਸ ਨੂੰ ਆਪਣੀ ਫੈਮਿਲੀ ਦੇ ਨਾਲ, ਆਪਣੇ ਦੋਸਤਾਂ ਦੇ ਨਾਲ ਸ਼ੇਅਰ ਕਰਨਾ। ਜੇਕਰ ਤੁਸੀਂ ਸਾਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਾਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।